ਬਹੁਤ ਬਹੁਤ ਧੰਨਵਾਦ ਬੋਸ ਹਸ ਚੇਰਨਵਾਦ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮਿਲ ਰਹੇ ਆ। ਔਰ ਅੱਜ ਵੀ ਜਿਹੜਾ ਵਿਸ਼ਾ ਜਿਹੜਾ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਪਾਣੀਆਂ ਦਾ ਮੁੱਦਾ ਬੜਾ ਭਖਿਆ ਹੋਇਆ। ਔਰ ਪੰਜਾਬ ਦੇ ਪਾਣੀਆਂ ਦੇ ਵਿਸ਼ੇ ਦੇ ਉੱਤੇ ਹਾਲੇ ਨਾ ਐਕਚੁਅਲੀ ਕਰ ਪੰਜਾਬ ਦੇ ਮੁੱਦੇ ਦੇ ਉੱਤੇ ਜਿਹੜਾ ਅੱਜ ਵੀ ਤੁਸੀਂ ਦੇਖਿਆ ਕਿ ਸਰਬ ਦੇ ਲਈ ਪਾਰਟੀ ਵੀ ਹੋਈ ਹੈ ਔਰ ਸਾਡੀ ਪਾਰਟੀ ਨੇ ਵੀ ਉਹਦੇ ਵਿੱਚ ਜਿਹੜਾ ਸਟੈਂਡ ਕਲੀਅਰ ਕੀਤਾ ਹੈ ਜਿਹਦੇ ਵਿੱਚ ਵਿਸ਼ੇਸ਼ ਰੂਪ ਚ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਔਰ ਮਨੋਰੰਜਨ ਕਾਰਿਆ ਜੀ ਉਸ ਮੀਟਿੰਗ ਚ ਗਏ ਸੀ ਔਰ ਉੱਥੇ ਉਹਨਾਂ ਨੇ ਆਪਣਾ ਜਿਹੜਾ ਪੱਖ ਔਰ ਪੰਜਾਬ ਭਾਜਪਾ ਦਾ ਪੱਖ ਜਿਹੜਾ ਆ ਇਹ ਅਸੀਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਉੱਤੇ ਪੰਜਾਬ ਦੇ ਹਿੱਤਾਂ ਦੇ ਲਈ ਅਸੀਂ ਪੂਰੀ ਤਰ੍ਹਾਂ ਡਰੇਡ ਔਰ ਖੜੇ ਆ ਸਾਡੇ ਕੋਲ ਪਾਣੀ ਫालतू ਨਹੀਂ ਹੈ ਫालतू ਹੋਵੇ ਤਾਂ ਸਾਨੂੰ ਕੋਈ ਦੇਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ ਪਰ ਕਿਉਂਕਿ ਪਾਣੀ ਫालतू ਨਹੀਂ ਹੈ ਇਸ ਕਰਕੇ ਅਸੀਂ ਪਾਣੀ ਦੇਣ ਦੇ ਲਈ ਅਸਮਰਥਾਂ ਔਰ ਭਾਰਤੀ ਜਨਤਾ ਪਾਰਟੀ ਇਹਦੇ ਲਈ ਆਪਣਾ ਪੱਖ ਜਿਹੜਾ ਇੱਥੇ ਉਹ ਰੱਖਿਆ ਉਥੇ ਸਰਕਾਰ ਨੂੰ ਵਿਕਿਆ ਉਹ ਆਪਣਾ ਜਿਹੜਾ ਫਰਜ਼ ਜਿਹੜਾ ਹੈ ਦ੍ਰਿੜਤਾ ਦੇ ਨਾਲ ਨਿਭਾਵੇ ਸਾਥੀਓ ਇਹ ਇਦਾਂ ਹੈ ਕਿ ਸਾਰੇ ਅਸੀਂ ਜਾਣਦੇ ਕਿ ਭਈ ਹਰਿਆਣੇ ਨੂੰ ਜਿਹੜਾ 8500 ਕਿਊਸਿਸ ਪਾਣੀ ਜਿਹੜਾ ਉਹ ਦੇਣ ਲਈ ਆ ਗਿਆ ਹੈ। ਔਰ ਪੰਜਾਬ ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ 4000 ਕਿਊਸਿਸ ਪਾਣੀ ਦੇ ਰਿਹਾ ਹੈ। ਪਰ ਮੈਂ ਕਿ ਇੱਥੇ ਜਦੋਂ ਆਇਆ ਤੇ ਅੱਜ ਦੀ ਮੀਟਿੰਗ ਦੀ ਕੁਝ ਬਰੀਫਿੰਗ ਵੀ ਲਈ ਕਿ ਅੱਜ ਮੀਟਿੰਗ 'ਚ ਕੀ-ਕੀ ਹੋਇਆ ਔਰ ਇਹ ਵੀ ਕਿਹਾ ਗਿਆ ਕਿ ਉਸ ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਸੀਐਮ ਸਾਹਿਬ ਨੇ ਵੀ ਕਿਹਾ ਕਿ ਵੀ ਪੰਜਾਬ ਦਾ ਜਿਹੜਾ ਜਿਹੜਾ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਹੀ ਲੈ ਚੁੱਕਾ ਹੈ ਇਹ ਇੱਕ ਜ਼ਰੂਰ ਚਿੰਤਾ ਦੀ ਗੱਲ ਹੈ ਕਿ ਅਸੀਂ ਇੱਕ ਪਾਸੇ ਕਸਟੋਡੀਅਨ ਆ ਪੰਜਾਬ ਦੇ ਪੰਜਾਬ ਦੇ ਪਾਣੀਆਂ ਦੀ ਹਿੱਤਾਂ ਦੀ ਗੱਲ ਕਰਦੇ ਆ ਤਾਂ ਫਿਰ ਹਰਿਆਣਾ ਪਾਣੀ ਕਿੰਧਰ ਜ਼ਿਆਦਾ ਲੈ ਗਿਆ। ਔਰ ਮੈਨੂੰ ਜੋ ਦੱਸਿਆ ਗਿਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਦੋਂ ਕਈ ਅਫਸਰਾਂ ਨੂੰ ਪੁੱਛਿਆ ਗਿਆ ਕਿ ਵੀ ਹਾਂ ਕੀ ਅਸੀਂ ਪਹਿਲਾਂ ਹਰਿਆਣੇ ਨੂੰ ਜਿਹੜਾ ਪਾਣੀ ਫालतू ਲੈ ਗਿਆ ਤੇ ਅਸੀਂ ਪਾਣੀ ਫालतू ਦਿੰਦੇ ਸੀ। ਤੇ ਉਹਨਾਂ ਨੇ ਕਿਹਾ ਹਾਂ। ਅਸੀਂ ਕਈ ਵਾਰੀ 9000 ਕਿਊਸਿਸ ਦਿੰਦੇ ਸੀ। ਕਈ ਵਾਰੀ 10000 10.5000 ਕਿਊਸਿਸ ਤੱਕ ਵੀ ਪਾਣੀ ਦਿੰਦੇ ਰਹੇ। ਤੇ ਇਹ ਮੈਂ ਸਮਝਦਾ ਸਾਡੇ ਪੰਜਾਬ ਦੀ ਜਿਹੜੇ ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ ਸੀ ਉਹ ਸਹੀ ਮੈਨਿਆਂ ਦੇ ਵਿੱਚ ਹਿੱਤਾਂ ਦੀ ਰਾਖੀ ਨਹੀਂ ਕੀਤੀ ਜੇ ਉਹ ਰਾਖੀ ਕੀਤੀ ਹੁੰਦੀ ਤੇ ਸ਼ਾਇਦ ਅੱਜ ਇਹ ਹਾਲਾਤ ਨਾ ਹੁੰਦੇ ਸਾਡੇ ਕੋ ਪਾਣੀ ਜਿਹੜਾ ਡੈਮਾਂ ਦੇ ਵਿੱਚ ਜਾਂ ਫालतੂ ਹੁੰਦਾ ਤੇ ਅਸੀਂ ਅੱਜ ਦੀ ਡੇਟ ਦੇ ਵਿੱਚ ਪਹਿਲਾਂ 20 ਕਿਊ 8500 ਕਿਊ ਸਿਸ ਜਿਹੜਾ ਪਾਣੀ ਉਹਨਾਂ ਨੂੰ ਦਿੰਦੇ ਰਹਿੰਦੇ ਸਾਨੂੰ ਕੋਈ ਸਮੱਸਿਆ ਨਹੀਂ ਸੀ ਆਉਣੀ ਪਰ ਜੇ ਇਹ ਸਮੱਸਿਆ ਆਏ ਭਾਵੇਂ ਅਸੀਂ ਅੱਜ ਆਪਣਾ ਸਟੈਂਡ ਕਲੀਅਰ ਕੀਤਾ ਕਿ ਪੰਜਾਬ ਦੇ ਪਾਣੀਆਂ ਦੇ ਹਿੱਤਾਂ ਦੇ ਲਈ ਅਸੀਂ ਖੜੇ ਆ। ਕੇਂਦਰ ਦੇ ਵਿੱਚ ਬਹੁਤ ਸਾਰੇ ਸਾਥੀਆਂ ਦਾ ਤੁਹਾਡਾ ਸਵਾਲ ਵੀ ਹੁੰਦਾ ਕਿ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ। ਹਰਿਆਣਾ 'ਚ ਭਾਜਪਾ ਦੀ ਸਰਕਾਰ ਹੈ ਤਾਂ ਫਿਰ ਤੁਹਾਡਾ ਕੀ ਸਟੈਂਡ? ਅਸੀਂ ਫਿਰ ਕਹਾਂਗੇ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ। ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆ ਪੰਜਾਬੀਆਂ ਦੇ ਲਈ ਕੰਮ ਕਰਦੇ ਆ ਔਰ ਸਾਡਾ ਫਰਜ਼ ਸਭ ਤੋਂ ਪਹਿਲਾਂ ਪੰਜਾਬ ਦੇ ਹਿੱਤਾਂ ਦੀ ਪੂਰਤੀ ਕਰਨਾ ਹੈ। ਸੋ ਇਸ ਕਰਕੇ ਜਿਹੜਾ ਸਾਡਾ ਸਟੈਂਡ ਜਿੱਥੇ ਕਲੀਅਰ ਹੈ ਉੱਥੇ ਸਾਡੇ ਕੋਲ ਚ ਸਵਾਲ ਵੀ ਪੰਜਾਬ ਸਰਕਾਰ ਨੂੰ ਰਹਿ ਕਿ ਵੀ ਇਸ ਪਾਣੀ ਜਿਹੜਾ ਹੈ ਫालतू ਗਿਆ ਕਿੱਦਾਂ ਕਿ ਆਖਰ ਇਹ ਜ਼ਿੰਮੇਵਾਰੀ ਕਿਹਦੀ ਸੀ ਕਿਉਂ ਨਹੀਂ ਸੰਭਾਲਿਆ ਔਰ ਅੱਜ ਜੇ ਉਹ ਸੰਭਾਲਿਆ ਹੁੰਦਾ ਤੇ ਅੱਜ ਇਹ ਨਾਟਕੀ ਜਿਹੜੀ ਕਰਨੀ ਸ਼ੁਰੂ ਕੀਤੀ ਸ਼ਾਇਦ ਨਾਟਕੀ ਕਰਨ ਦੀ ਲੋੜ ਨਾ ਪੈਂਦੀ ਅੱਜ ਸਾਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਉਣਾ ਪਿਆ ਸ਼ਾਇਦ ਉਹ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਨਾ ਬੁਲਾਉਣਾ ਪੈਂਦਾ ਜੇ ਅਸੀਂ 10000 ਕਿਉਂ ਸੀਸੀ ਜਿਹੜਾ ਉਹ ਵੱਧ ਦੇ ਸਕਦੇ ਸੀ ਉਹਨਾਂ ਨੂੰ ਤੇ ਫਿਰ ਸਾਨੂੰ ਆਪਣਾ ਜਾਂ ਤਾਂ ਫਿਰ ਅਸੀਂ ਦਰਿਆ ਦੇ ਲਈ ਰੱਖਦੇ ਤੇ ਉਹਦਾ ਛੁੱਟੀ ਜਾਂਦੇ ਨਹੀਂ ਤੇ ਜੇ ਆਪਣਾ ਫਰਜ਼ ਨਿਭਾਉਣਾ ਤਾਂ ਚੰਗੀ ਤਰ੍ਹਾਂ ਨਿਭਾਉਣਾ ਚਾਹੀਦਾ ਨਾ ਕਿ ਕਿ ਪਹਿਲਾਂ ਉਹਨਾਂ ਨੂੰ ਵੱਧ ਪਾਣੀ ਦੇਈ ਜਾਓ ਬਾਅਦ ਚ ਕਹਣਾ ਨਹੀਂ ਦੇਣਾ ਇਹ ਵੀ ਜਿਹੜਾ ਕੋਈ ਤਰੀਕਾ ਠੀਕ ਨਹੀਂ ਰਿਹਾ ਜੋ ਦੇਖਣ ਦੇ ਵਿੱਚ ਆਇਆ ਔਰ ਅਸੀਂ ਜਿਹੜਾ ਇਹ ਵੀ ਫੇਰ ਵੀ ਕਿਹਾ ਕਿ ਪੰਜਾਬ ਸਰਕਾਰ ਦ੍ਰਿੜਤਾ ਦੇ ਨਾਲ ਆਪਣੀ ਗੱਲ ਰੱਖੇ ਅਸੀਂ ਅਗਰ ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਨਗੇ ਤੇ ਭਾਰਤੀ ਜਨਤਾ ਪਾਰਟੀ ਉਹਨਾਂ ਦਾ ਪੂਰੀ ਤਰ੍ਹਾਂ ਸਮਰਥਨ ਕਰੇਗੀ ਪਰ ਜੇ ਇਸ ਤਰ੍ਹਾਂ ਹੀ ਲਾਪਰਵਾਹੀਆਂ ਕਰਦੇ ਰਹੇ ਤਾਂ ਫੇਰ ਜਿਹੜਾ ਹੈ ਅਲੱਗ ਤਰੀਕਾ ਹੈ ਕਿਉਂਕਿ ਤੁਸੀਂ ਦੇਖਿਆ ਕੋਰਟ ਦੇ ਵਿੱਚ ਵੀ ਗਏ ਸੀ ਜਦੋਂ ਕੋਰਟ ਦੇ ਵਿੱਚ ਵੀ ਗਏ ਤੇ S Y L ਦੇ ਮੁੱਦੇ ਦੇ ਉੱਤੇ ਵੀ ਇਸੇ ਪੰਜਾਬ ਸਰਕਾਰ ਨੇ ਜਿਹੜਾ ਐਫੀਡੈਫਿਡ ਵੀ ਦਿੱਤਾ ਸੀ ਕਿ ਅਸੀਂ ਐਸਵਾਈਐਲ ਬਣਾਉਣ ਨੂੰ ਤਿਆਰ ਆਂ ਪਰ ਸਾਨੂੰ ਕਿਸਾਨ ਨਹੀਂ ਬਣਾਉਣ ਦਿੰਦੇ ਭਾਵ ਅਰਾਮਾ ਜਿਹੜਾ ਸੀ ਉਹ ਕਿਸਾਨਾਂ ਤੇ ਮੁੱਦਾ ਕਿਸਾਨਾਂ ਤੇ ਸਿਰਦਾ ਔਰ ਇਹ ਆਪ ਦੱਸਣਾ ਚਾਹੁੰਦੇ ਸੀ ਅਸੀਂ ਬਣਾਉਣਾ ਚਾਹੁੰਦੇ ਆਂ ਭਾਵ ਇਹਨਾਂ ਦੀ ਨੀਅਤ ਉਦੋਂ ਵੀ ਖੋ ਔਰ ਇਹਨਾਂ ਦੇ ਐਮਪੀ ਔਰ ਇੱਕ ਖੁਦ ਆਪ ਜਦੋਂ ਲੀਡਰ ਹਰਿਆਣੇ ਚ ਜਾਂਦੇ ਆ ਤਾਂ ਉੱਥੇ ਵਾਅਦਾ ਕਰਦੇ ਕਿ ਅਸੀਂ ਆ ਗਏ ਤੇ ਅਸੀਂ ਹਰਿਆਣੇ ਪਾਣੀ ਜਿਹੜਾ ਆ ਵਧ ਦਿਆਂ ਲੈ ਕੇ ਆਵਾਂਗੇ ਯਾਨੀ ਇਹ ਅਜੀਬ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਆ ਸੋ ਅਸੀਂ ਇੱਥੇ ਆਪਣਾ ਜਿਹੜਾ ਅੱਜ ਦੇ ਵਿੱਚ ਜਿਹੜਾ ਮੈਂ ਸਾਡੇ ਕੋ ਸਿਰਫ ਅਸੀਂ ਆਪਣਾ ਪਾਰਟੀ ਦਾ ਸਟੈਂਡ ਔਰ ਮੌਜੂਦਾ ਜਿਹੜੀ ਸਰਕਾਰ ਨੂੰ ਅਸੀਂ ਬਿਠਾ ਲਿਆ ਉਹ ਆਪਣਾ ਤਰਸਤਾ ਵੀ ਅਗਰ ਪੂਰੀ ਤਰ੍ਹਾਂ ਠੀਕ ਤਰ੍ਹਾਂ ਨਭਾਉਂਦੀ ਤੇ ਸ਼ਾਇਦ ਅੱਜ ਦੀ ਸਿਚੁਏਸ਼ਨ ਸਾਡੇ ਮੂਰੇ ਨਹੀਂ ਸੀ ਹੋਣੀ ਔਰ ਅੱਜ ਕਿਉਂਕਿ ਮੁੱਦਾ ਇੱਕੋ ਹੀ ਪਾਣੀਆਂ ਦਾ ਇਸ ਵਿਸ਼ੇ ਦੇ ਉੱਤੇ ਹੀ ਸਾਪਲਾਹ ਸਾਹਿਬ ਜਿਹੜਾ ਤੁਸੀਂ ਡਿਊਰੇਸ਼ਨ ਦੱਸਤੀ ਜਿਹੜੀ ਗੱਲ ਅਸੀਂ ਕਿ ਕਦੀ 8000 ਕਿਉ ਸਿਕਸ ਕਦੀ 10000 ਕਿਉ ਸਿਕਸ ਜਾਂਦੇ ਰਹੇ ਨੇ ਇਹ ਕਿੰਨੇ ਕ ਦੀ ਕਿੰਨੇ ਸਮੇਂ ਦੀ ਡਿਊਰੇਸ਼ਨ ਤੁਸੀਂ ਇਹ ਅੱਜ ਜਦੋਂ ਮੀਟਿੰਗ ਦੇ ਵਿੱਚ ਸਾਡੇ ਨੀਡਰਾਂ ਨੇ ਉੱਥੇ ਪੁੱਛਿਆ ਪਿਛਲੇ 3 ਸਾਲਾਂ ਦੀ ਪੁੱਛੀ ਹੈ ਇਸ ਤੋਂ ਵੀ ਜਿਹੜੀ ਅੱਜ ਕਿਉਂਕਿ ਇਹ ਹੁੰਦੀ ਮਈ ਤੋਂ ਮਈ ਤੱਕ ਮੈਂ ਉਹੀ ਪੁੱਛ ਰਿਹਾ ਕਿ ਇਹ ਉਹਨਾਂ ਨੇ ਜੋ ਪੁੱਛਿਆ ਜੋ ਮੈਨੂੰ ਦੱਸਿਆ ਕਿ ਅਸੀਂ ਪੁੱਛਿਆ ਪੇ ਹਰਿਆਣੇ ਨੂੰ ਪਾਣੀ ਵੱਧ ਕਿੱਦਾਂ ਚਲਾ ਗਿਆ ਨਹੀਂ ਮੈਂ ਕਹਿੰਦਾ ਕਿ 10 ਸਾਲ ਤੋਂ ਲੰਘੇ ਆ ਉਹ ਆਮ ਆਦਮੀ ਪਾਰਟੀ ਦੇ ਆ ਦੇਖੋ ਮੇਰੀ ਗੱਲ ਸੁਣ ਲਓ ਮੈਂ ਹੋ ਸਕਦਾ ਕਿ ਪਿਛਲੇ ਸਾਲਾਂ ਤੋਂ ਵੀ ਇੱਤਈ ਕਰਦੇ ਹੁੰਦੇ ਹੋਣਗੇ ਪਰ ਅੱਜ ਜਿਹੜੀ ਹੀ ਕਿ ਅੱਜ ਉਹਨਾਂ ਨੂੰ ਪੁੱਛਿਆ ਵੀ ਹਰਿਆਣਾ ਪਾਣੀ ਵੱਧ ਕਿੱਦਾਂ ਲੈ ਗਿਆ ਕੀ ਤੁਸੀਂ ਪਾਣੀ ਵੱਧ ਦਿੰਦੇ ਸੀ ਉਹ ਕਹਿੰਦੇ ਹਾਂ ਅਸੀਂ ਦਿੰਦਾ ਮੇਰਾ ਸਵਾਲ ਹੈਗਾ ਕਿ ਜੇ ਪਹਿਲਾਂ ਵੀ ਜਾਂਦੀ ਰਹੀ ਹੈ ਤੇ ਉਹਨੂੰ ਤਾਂ ਭਾਜੀਪੀ ਤੇ ਕਾਲੀ ਦਲ ਇਕੱਠੇ ਵੀ ਸਰਕਾਰ ਬਣਾਉਂਦੇ ਰਹੇ ਤੇ ਕੀ ਉਹਨਾਂ ਦੇ ਸਮੇਂ ਚ ਕੋਈ ਕਾ ਹੁੰਦਾ ਰਿਹਾ ਜੀ ਤੁਹਾਡੇ ਦੇਖੋ ਅੱਜ ਤੱਕ ਪਹਿਲਾਂ ਕਦੀ ਸਮੱਸਿਆ ਇਸ ਤਰ੍ਹਾਂ ਦੀ ਸਾਡੇ ਮੂਰੇ ਆਈ ਨਹੀਂ ਨਾ ਤਾਂ ਥੋੜੇ ਮੋਰਿਆ ਇਹ ਨਾ ਸਾਡੇ ਮੋਰਿਆ ਜਦੋਂ ਸਮੱਸਿਆ ਆਈ ਗੱਲ ਉਦੋਂ ਦੀ ਕੀ ਕਰਤਾ ਔਰ ਕਿਸੇ ਦਬਸਾ ਆਪਰਾ ਗੁਰੂ ਜੀ ਨਾਲ ਸੀਆ ਤੋਂ ਅਸੀਂ ਸੈਰ ਲਿਆ ਪਾਗੜਾ ਨੰਗਲ ਜਾ ਕੇ ਟੈਂਪ ਦੇ ਉੱਤੇ ਉਹਦੇ ਬਾਰੇ ਕੁਝ ਕਹਿਣਾ ਚਾਹੁੰਦਾ ਦੇਖੋ ਸੀ ਪਹਿਲਾਂ ਕਲੀਅਰ ਕਰਤਾ ਕਿ ਪੰਜਾਬ ਦੇ ਪਾਣੀਆਂ ਦੇ ਪੰਜਾਬ ਦੇ ਹਿੱਤਾਂ ਦੇ ਲਈ ਅਸੀਂ ਪੰਜਾਬ ਸਰਕਾਰ ਨਾਲ ਭਾਰਤੀ ਜਨਤਾ ਪਾਰਟੀ ਖੜੀ ਹੈ ਇਹ ਕਲੀਅਰ ਕਰਤੇ ਉਸ ਤੋਂ ਬਾਅਦ ਦੁਆਰਾ ਉਹ ਕੱਲੇ ਕੱਲੇ ਇਨਸੀਡੈਂਟ ਦੇ ਉੱਤੇ ਕਹਿੰਦਾ ਪੁੱਛਦਾ ਹਰਿਆਣਾ ਦੇ ਜਿਹੜੇ ਚੀਫ ਮਿਨਿਸਟਰ ਨੇ ਉਹ ਵੀ ਬੀਜੇਪੀ ਦੇ ਨੇ ਜਾਂ ਤਾਂ ਬੀਜੇਪੀ ਇੱਕ ਮੱਥਾ ਰੱਖ ਲੈ ਕੇ ਭਾਈ ਪੰਜਾਬ ਚ ਆਲਰੇਡੀ ਪਾਣੀ ਪਾ ਦੇਗਾ ਦੇਖਿਓ ਗੱਲ ਇਦਾਂ ਹੈ ਕਿ ਉਹ ਹਰਿਆਣਾ ਦਾ ਉਹਨਾਂ ਨੇ ਹਰਿਆਣਾ ਦਾ ਹਿੱਤ ਦੇਖਣਾ ਹੈ ਅੱਜ ਹੀ ਬੀਜੇਪੀ ਦਾ ਹਿੱਤ ਅਸੀਂ ਪੰਜਾਬ ਦਾ ਹਿੱਤ ਦੇਖਣਾ ਹੈ ਹਾਂਜੀ ਬੀਜੇਪੀ ਕਿਊਮੂਲੇਟਿਵਲੀ ਫਿਰ ਕਿਹਦਾ ਪੱਖ ਦੇਕੇਗੀ ਸੈਂਟਰ ਦਾ ਪੱਖ ਦੇਕੇਗੀ ਗੱਲ ਇਦਾਂ ਹੈ ਕਿ ਅਸੀਂ ਸੈਂਟਰ ਦਾ ਜਾਂ ਉਹਦਾ ਨਹੀਂ ਅਸੀਂ ਆਪਣਾ ਪੰਜਾਬ ਦੇ ਹਿੱਤਾਂ ਦੇ ਲਈ ਖੜੇ ਹਾਂ ਦ੍ਰਿੜਤਾ ਦੇ ਨਾਲ ਖੜੇ ਹਾਂ ਠੀਕ ਹੈ ਸਾਰੇ ਸਭ ਜਿਹੜੇ ਚੀਫ ਸੈਕਰੀ ਅੱਜ ਗੁਆਏ ਨੇ ਕਾਰਡ ਸੇਟਾਂ ਦੇ ਚਾਰ ਸਟੇਟਾਂ ਦੇ ਵਿੱਚ ਕੀ ਕਰਤੀ ਅੱਜ ਬੁਲਾਏ ਨੇ ਪੰਜਾਬ ਹਰਿਆਣਾ ਇਸ ਤਰ੍ਹਾਂ ਹੈ ਕਿ ਤੁਸੀਂ ਜੇ ਅੱਜ ਪ੍ਰੈਸ ਕਾਨਫਰੰਸ ਵੀ ਸੁਣੀ ਹੋਗੀ ਤਾਂ ਉਹਦੇ ਜੀ ਜਾਖੜ ਸਾਹਿਬ ਨੇ ਵੀ ਇਹ ਸਲਾਹ ਦਿੱਤੀ ਹੈ ਕਿ ਕਿਉਂ ਨਾ ਅਸੀਂ ਸਾਰੇ ਜਾ ਕੇ ਇਸ ਮੁੱਦੇ ਦੇ ਉੱਤੇ ਪ੍ਰਧਾਨ ਮੰਤਰੀ ਨੂੰ ਵੀ ਮਿਲ ਕੇ ਆਈਏ ਔਰ ਅਮੀਸ਼ਾ ਨੇ ਅਮੀਸ਼ਾ ਨੇ ਪ੍ਰਧਾਨ ਮੰਤਰੀ ਦੋਨਾਂ ਨੂੰ ਔਰ ਅਮੀਸ਼ਾ ਜੀ ਉਹਨਾਂ ਨੇ ਪ੍ਰੈਸ ਬਰੀਫਿੰਗ 'ਚ ਕਲੀਅਰ ਕੀਤਾ ਹੈ ਕਿ ਅਸੀਂ ਦੋਨਾਂ ਨੂੰ ਮਿਲਣ ਦੇ ਲਈ ਸਮਾਂ ਕਿਉਂਕਿ ਸਮਾਂ ਪੰਜਾਬ ਸਰਕਾਰ ਦੇ ਥਰੂ ਲੈਣਾ ਔਸਰਬਲ ਜਾਏਗਾ ਪਰ ਭਾਸੀ ਜਨਤਾ ਪਾਰਟੀ ਦੇ ਨੁਮਾਇੰਦੇ ਵੀ ਉਹਦੇ ਵਿੱਚ ਜੇ ਉਹ ਕਹਿਣਗੇ ਕਿ ਨਾਲ ਚੱਲੋ ਅਸੀਂ ਚਲਾ ਚਾਰ ਸੇਟਾਂ ਦੇ ਜਿਹੜੇ ਚੀਫ ਸੈਕਰੀ ਬੁਲਾਏ ਨੇ ਸੈਂਟਰ ਨੇ ਇੱਕ ਮਿੰਟ ਇੱਕ ਮਿੰਟ ਪੂਰੀ ਪੰਜਾਬ ਬੀਜੇਪੀ ਕਲੀ ਦੇ ਲਈ ਸੈਂਟਰ ਨਾਲ ਮੁੱਦਾ ਚੱਕੇ ਕਿ ਪੰਜਾਬ ਦੇ ਪਾਣੀ ਹਰਿਆਣਾ ਵੱਲ ਨਹੀਂ ਜਾਣਾ ਚਾਹੀਦਾ ਇਹ ਤਾਂ ਕਲੀਅਰ ਕਰ ਦਿੱਤੇ ਨਹੀਂ ਹਰਿਆਣਾ ਵੱਲ ਜਾਣਾ ਨਹੀਂ ਚਾਹੀਦਾ ਇਹ ਨਹੀਂ ਸਾਡੇ ਕੋਲ ਪਹਿਲਾਂ ਸਾਡੀਆਂ ਜ਼ਰੂਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ ਔਰ ਜਿਹੜਾ ਪਾਣੀ ਉਹਨਾਂ ਦੇ ਵੰਡ ਦੇ ਵਿੱਚ ਆਇਆ ਉਹ ਪਾਣੀ ਉਹਨਾਂ ਨੂੰ ਵੰਡ ਦੇ ਅਨੁਸਾਰ ਮਿਲਦਾ ਜਾ ਰਿਹਾ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਪਰ ਜਿਹੜਾ ਐਕਸਟਰਾ ਉਹਨਾਂ ਨੂੰ ਦੇਣਾ ਔਰ ਬਾਅਦ ਉਹਨਾਂ ਨੂੰ ਦੇਣਾ ਔਰ ਸਾਡਾ ਉਹ ਘੱਟ ਹੋਣਾ ਉਹਦੇ ਹਿੱਤ ਚ ਨਹੀਂ ਸ ਪੰਜਾਬ ਦੇ ਐਸਵਾਈਐਲ ਦੇ ਨਿਰਮਾਣ ਨੂੰ ਲੈ ਕੇ ਬੀਜੇਪੀ ਚਾਹੁੰਦੀ ਹੈ ਕਿ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਐਸਵਾਈਐਲ ਨੂੰ ਲੈ ਕੇ ਬੀਜੇਪੀ ਦਾ ਕੀ ਸਟੈਂਡ ਹੈ ਚਲੋ ਅਸੀਂ ਫੇਰ ਕਹਿੰਦਾ ਫੇਰ ਮੇਰਾ ਖਿਆਲ ਕੱਲੇ ਕੱਲੇ ਸਵਾਲ ਦੇ ਇਹਦੇ ਇੱਕੋ ਹੀ ਗੱਲ ਦੇ ਵਿੱਚ ਜਵਾਬ ਆ ਜਾਂਦਾ ਕਿ ਪੰਜਾਬ ਦੇ ਪਾਣੀਆਂ ਦੇ ਲਈ ਪੰਜਾਬ ਦੇ ਕਿਸਾਨਾਂ ਨੂੰ ਧਿਆਨ ਚ ਰੱਖਦੇ ਹੋ ਪੰਜਾਬ ਬੀਜੇਪੀ ਆਪਣੇ ਜਿਹੜੇ ਬ੍ਰਿਡ ਸੰਕਲਪ ਦੇ ਉੱਤੇ ਹੈ ਔਰ ਪੰਜਾਬ ਦੇ ਕੋਲ ਫालतू ਪਾਣੀ ਹੋਊਗਾ ਤੇ ਅਸੀਂ ਦੇਾਂਗੇ ਪੰਜਾਬ ਕੋਲ ਫालतू ਪਾਣੀ ਨਹੀਂ ਹੈ ਇਸ ਕਰਕੇ ਅਸੀਂ ਦੇ ਨਹੀਂ ਸਕਦੇ ਮੇਰਾ ਖਿਆਲ ਇਹਨੂੰ ਕੱਲੇ ਕੱਲੇ ਸਵਾਲ ਦੇ ਨੂੰ ਕੱਲੇ ਕੱਲੇ ਐਪੀਸੋਡ ਨਾਲ ਨਾ ਝਾੜ ਕੇ ਦੇਖੋ ਹਿਮਾਚਲ ਤੇ ਰਾਜਸਥਾਨ ਦੇ ਜਿਹੜੇ ਚੀਫ ਸੈਕਟਰੀ ਬੁਲਾਏ ਸੈਂਟਰ ਨੇ ਅੱਜ ਉਹਨਾਂ ਵਰਕੀਆਂ ਨੂੰ ਜਲਦ ਉਹ ਜਿਹੜਾ ਪੀਡੀਐਮਪੀ ਨੇ ਮੀਟਿੰਗ ਕੀਤੀ ਹੈ ਜਿੱਦੇ ਚ ਪੰਜਾਬ ਦੇ ਅਫਸਰ ਸਿਖੇ ਹਰਿਆਣਾ ਦੇ ਅਫਸਰ ਸਿਖੇ ਉਹਨਾਂ ਨੇ ਢੀਟੋ ਕਰਕੇ ਕਿਹਾ ਤਾਂ ਨਹੀਂ ਸਾਡੇ 8000 ਕਿਊਸਿਕ ਪਾਣੀ ਛੱਡਦੇ ਇਹ ਜਿਹੜੀ ਇਹ ਸਥਿਤੀ ਤਦ ਹੀ ਪੈਦਾ ਹੋਈ ਨਾ ਇੱਕ ਮਿੰਟ ਗੱਲ ਪੂਰੀ ਹੋ। ਔਰ ਇਹੋ ਜੀ ਚੀਜ਼ ਦੀ ਰੈਜ਼ੈਂਟਮੈਂਟ ਪੰਜਾਬ ਚ ਖੰਜੀ ਹੈ ਤੇ ਪੰਜਾਬੀਆਂ ਚ ਵੀ ਹੈ। ਬਈ ਤੁਸੀਂ 4000 ਮਿਲੇਗਾ 6.8 ਹਜ਼ਾਰ ਉਹਨਾਂ ਨੇ ਬੀਟੋ ਕਰਕੇ ਛੱਡਿਆ। ਥੈਟ ਵਾਸ ਅ ਰਾਈਟ ਮੇ ਕਿ ਕਿਤਨਾ ਬੋਟਿੰਗ ਜਿਹੜਾ ਬੀਬੀ ਆਂ ਵੀ ਨੇ ਬੋਟਾਟਾ ਮਾਰ ਕਾ ਦੇ। ਕਿ ਉੱਥੇ ਉੱਥੇ ਬਹਾਮਤ ਵਗੈਰਾ ਜਈ ਕੁਝ ਹੁੰਦਾ ਹੋਗਾ ਕਿ ਉੱਥੇ ਦਾ ਜੋ ਵੀ ਸੀਗਾ ਪੰਜਾਬ ਦੇ ਅਸੀਂ ਮੈਂ ਅੱਜ ਦਾ ਕਲੀਅਰ ਕਰਨਾ ਹੈ ਕਿ ਪੰਜਾਬ ਦੇ ਨਾਲ ਖੜੇ ਆਂ ਔਰ ਫालतू ਪਾਣੀ ਦੇਣ ਤੇ ਅਸੀਂ ਹਿੱਤ ਵਿੱਚ ਨਹੀਂ ਹੈਗੇ ਯਾਨੀ 4000 ਕਿਉਂ ਸੀ ਕੀ ਦੇਣਾ ਚਾਹੀਦਾ ਸੀ ਜਿਹੜਾ ਸਾਢੇ 8 ਛੱਡਿਆ ਗਿਆ ਉਹ ਗਲਤ ਮੈਂ ਤੇ ਇਹ ਵੀ ਕਹਿਣਾ ਕਿ ਪਹਿਲਾਂ 10000 ਕਿਉਂ ਛੱਡਿਆ ਗਿਆ ਹਾਂ ਮਾਸਕਿੰਗ ਦਾ ਗਾਰੰਟੀ ਹਾਂਜੀ ਸਾਢੇ 8 ਜਿਹੜੇ ਹਜ਼ਾਰ ਛੱਡਣਾ ਗਲਤ ਹੈ ਜਿਹੜਾ ਅਸੀਂ 4000 ਦੇ ਰਹੇ ਉਹ ਵੀ ਐਕਸਟਰਾ ਮੰਨ ਲਓ ਉਹਨਾਂ ਦੇ ਰਹੇ ਪਰ ਕਿਉਂਕਿ ਹਿਮਿਨਿਟਰੇਰੀਅਨ ਗਰਾਉਂਡ ਦੇ ਉੱਤੇ ਇਨਸਾਨੀਅਤ ਦੇ ਨਾਤੇ ਪਾਣੀ ਦੇ ਪੀਣ ਦੇ ਲਈ ਉਪਯੋਗ ਕਰ ਨਾਲੋਂ ਤਾਂ ਚਾਰ ਚੀਜ਼ ਸਿੱਕੀ ਬੁਲਾਏ ਜਾ ਸੇਟਾ ਦੇ ਸੈਂਟਰ ਦਾ ਕੰਮ ਹੈ ਇਹ ਉਹਨਾਂ ਦੀ ਡਿਊਟੀ ਹੈ ਉਹਨਾਂ ਦਾ ਕੀ ਉਹਨਾਂ ਨੇ ਮੀਟਿੰਗਾਂ ਕਰਨੀਆਂ ਸੈਂਟਰ ਦਾ ਆਪਣਾ ਕੰਮ ਹੈ ਪੰਜਾਬ ਦੀ ਅਸੀਂ ਆਪਣੀ ਨਹੀਂ ਕਰਦੀਆਂ ਪਾਣੀ ਦੇ ਇਸ਼ੂ ਤੇ ਬੁਲਾਇਆ ਪਾਣੀ ਦੇ ਇਸ਼ੂ ਦੇ ਉੱਤੇ ਕਿਹਾ ਉਹਨਾਂ ਨੇ ਸੈਂਟਰ ਦਾ ਆਪਣਾ ਜਿਹੜਾ ਕਰਤੱਵ ਹੈ ਉਹ ਆਪਣਾ ਕਰ ਰਿਹਾ ਠੀਕ ਹੈ ਅਸੀਂ ਜਿਹੜਾ ਕਰਤੱਵ ਹੈ ਸਾਡਾ ਅਸੀਂ ਆਪਣਾ ਸਾਬਲਾ ਸਰ ਜੈਕਟ ਸਾਹਿਬ ਨੇ ਕਿਹਾ ਕਿ ਇਸ ਮੁਝੇ ਨੂੰ ਲਈ ਦਾ ਪਹਾੜ ਬਣਾ ਤੁਸੀਂ ਇਸ ਤੇ ਕੀ ਕਹਿਣਾ ਚਾਹੋ ਮੈਂ ਪਹਿਲਾਂ ਕਿਹਾ ਤਾਂ ਕਿ ਜੇ ਅੱਜ ਜੇ ਪਹਿਲਾਂ ਤੋਂ ਹੀ ਇਹ ਪਾਣੀ ਟੈਂਕ ਨਾ ਛੱਡ ਪੂਰਾ ਛੱਡਿਆ ਜਾਂਦਾ ਫालतू ਨਾ ਦਿੱਤਾ ਜਾਂਦਾ ਤਾਂ ਸ਼ਾਇਦ ਅੱਜ ਮੁੱਦਾ ਹੀ ਨਾ ਹੁੰਦਾ ਸਭਲਾਸਾ ਲੈ ਕੇ ਤੁਸੀਂ बार-बार ਇੱਕੋ ਹੀ ਗੱਲ ਬਾਰੇ ਕਿ ਪੰਜਾਬ ਦੇ ਹਿੱਤਾਂ ਲਈ ਬੀਜਪੀ ਖੜੀ ਹੈ। ਲੇਕਿਨ ਜੇ ਹਾਈ ਕਮਾਂਡ ਦਾ ਕੇਂਦਰ ਤੋਂ ਡੰਡਾ ਚੱਲਦਾ ਤੇ ਤੁਸੀਂ ਫਿਰ ਜਿਹੜੀ ਗੱਲ ਕਲੀਅਰ ਕਰਤੀ ਉਹ ਕਲੀਅਰ ਕਰਤੀ ਉਹਨੂੰ बार-बार ਨਾ ਪੁੱਛੋ। ਇਹ ਪੰਜਾਬ ਦਾ ਜਾਂ ਹਾਈ ਕਮਾਂਡ ਦਾ ਕਿਸੇ ਦਾ ਅਸੀਂ ਪੰਜਾਬੀਆਂ ਪੰਜਾਬ ਦਾ ਹਿੱਤ ਸਾਡੇ ਦੇ ਸਭ ਤੋਂ ਪਹਿਲਾ ਸਰਪ੍ਰੀ। ਟੀਵੀ ਇੱਕ ਚੀਜ਼ ਕਲੀਅਰ ਕਰਦੇ ਤੁਸੀਂ ਇਹ ਕਹਿੰਦੇ ਪਿਰ ਕਿ ਬਹੁਤ ਪਹਿਲਾਂ ਤੋਂ ਇਦਾਂ ਹੋ ਰਿਆ ਸੀ ਕਿੰਨੀ ਦੇਰ ਪਹਿਲਾਂ ਤੋਂ ਮੈਨੂੰ ਇਹ ਨਹੀਂ ਪਹਿਲਾਂ ਕਿੰਨੀ ਦਾ ਪਤਾ। ਇਹ ਸੂਬਾ ਸਰਕਾਰ ਨੇ ਸੀਐਮ ਨੇ ਕਿਹਾ ਕਿ ਉਹਨਾਂ ਨੂੰ ਫालतू ਪਾਣੀ ਗਿਆ। ਮੈਂ ਨਹੀਂ ਕਿਹਾ। ਤੁਸੀਂ ਟੀਵੀ ਦੇ ਮਾਧਿਅਮ ਨੇ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਇਹ ਗੱਲ ਬਾਹਰ ਆਈ ਹੈ ਕਿ ਤੁਸੀਂ ਪੁੱਛਿਆ ਸੀ ਕਿਸੇ ਅਫੀਸ਼ੀਅਲਸ ਨੂੰ ਮੈਂ ਨਹੀਂ ਪੁੱਛਿਆ ਮੈਂ ਕਿ ਉਹ ਮੀਟਿੰਗ ਦੇ ਵਿੱਚ ਗੱਲ ਆਈ ਉਹਨਾਂ ਨੇ ਪੁੱਛਿਆ ਅਧਿਕਾਰੀਆਂ ਨੇ ਕਿ ਪਹਿਲਾਂ ਤੁਸੀਂ ਪਾਣੀ ਵੱਧ ਛੱਡਿਆ ਸੀ ਜਿਹੜਾ ਉਹਨਾਂ ਨੂੰ ਫालतू ਚਲਾ ਗਿਆ ਕਿਉਂਕਿ ਇਹ ਮਈ ਤੋਂ ਮਈ ਤੱਕ ਹੁੰਦਾ ਤਾਂ ਨੇਚਰਲੀ ਕਿ ਮਈ ਤੋਂ ਮਈ ਦਾ ਮਤਲਬ ਹੈ ਸਾਤ ਕਰਦਾ ਤਾਂ ਆਪ ਸਰਕਾਰ ਦੇ ਟਾਈਮ ਹਾਂਜੀ ਹਾਂਜੀ ਸਾਬਾ ਸਾਹਿਬ ਜਿਹੜਾ ਪਾਣੀ ਵਧ ਗਿਆ ਇੱਕ ਦੋਸ਼ੀ ਵੀ ਮੈਂ ਆਮ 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 ਆਦਮੀ ਪਾਰਟੀ ਨੂੰ ਕਿਹਾ ਕਿ ਉਹੀ ਇਹਦੇ 'ਚ ਜੇ ਉਹ ਆਪਣੇ ਹੇਤਾਂ ਨੂੰ ਪੂਰੀ ਤਰ੍ਹਾਂ ਆਪਣਾ ਫਰਜ਼ ਪੂਰੀ ਤਰ੍ਹਾਂ ਨਿਭਾਉਂਦੀ ਤੇ ਅੱਜ ਦੀ ਸਥਿਤੀ ਨਹੀਂ ਸੀ ਆਉਣੀ ਜਿਹੜਾ ਪਾਣੀ ਵੱਧ ਗਿਆ ਹੈਗਾ ਵਾ ਉਸਦੇ ਉੱਪਰ ਵਿਜੀਤੀ ਦਾ ਵੱਧ ਕਿੱਥੇ ਗਿਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਾਣੀ ਵੱਧ ਕੇ ਜਾਂਦਾ ਪਾਣੀ ਵੱਧ ਮੈਂ ਕਹਿੰਦਾ ਵੱਧ ਹੈਗਾ ਵੱਧ ਨਹੀਂ ਹੈਗਾ ਜਿਹੜਾ ਪਾਣੀ ਭੇਜਦਾ ਉਹ ਤਾਂ ਮੈਂ ਪਹਿਲਾਂ ਕਿਹਾ ਕਿ ਜੇ ਜੇ ਸੂਬਾ ਸਰਕਾਰ ਨੂੰ ਅਸੀਂ ਆਪਣੀ ਨੁਮਾਇੰਦਗੀ ਦਿੱਤੀ ਸੀ ਉਹਨੇ ਆਪਣਾ ਫਰਜ਼ ਪੂਰੀ ਤਨਾ ਨਹੀਂ ਨਿਭਾਇਆ ਇਹ ਮੈਂ ਕਹਿ ਦਿੰਦਾ